ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨਾਂ ਤੇ ਪਰਚੇ ਅਤੇ ਕਾਨੂੰਨੀ ਕਾਰਵਾਈ ਦਾ ਵਿਰੋਧ ਅਤੇ ਪਰਾਲੀ ਦੀ ਸਾਂਭ ਸੰਭਾਲ ਲਈ ਸੰਦ ਮਸ਼ੀਨਾਂ ਮੁਹੱਈਆ ਕਰਾਉਣ ਲਈ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੀਟਿੰਗ ਡੇਰਾ ਸੰਤ ਬਾਬਾ ਰੁੱਖੜ ਦਾਸ ਜੀ ਪੱਤੋ ਹੀਰਾ ਸਿੰਘ ਵਿਖੇ ਹੋਈ। Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਹਾਂਜੀ, ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਇੱਕ ਮੀਟਿੰਗ ਹੋਈ ਹੈ ਸੰਤ ਬਾਬਾ ਰੁੱਖੜ ਦਾਸ ਜੀ ਡੇਰਾ ਪੱਤੋ ਹੀਰਾ ਸਿੰਘ ਵਿਖੇ। ਸੋ ਗੱਲਬਾਤ ਕਰਦੇ ਉਹਨਾਂ ਨਾਲ, ਬਹੁਤ ਹੀ ਸਤਿਕਾਰਯੋਗ ਸਾਡੇ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੁਖਤਿਆਰ ਸਿੰਘ ਦੀਨਾ ਸਾਹਿਬ, ਸੂਬਾ ਮੀਤ ਪ੍ਰਧਾਨ ਲੱਖੋਵਾਲ।
ਅੱਛਾ ਸਰ ਜੀ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਜੀ ਪੱਤੋ ਹੀਰਾ ਸਿੰਘ ਵਾਲੇ, ਇਹਦੇ ਬਾਰੇ ਜਾਣਕਾਰੀ ਦਿਓ।
ਜਿਹੜਾ ਅੱਜ ਦਾ ਮੇਨ ਮੁੱਦਾ ਸਾਡਾ ਕਿਸਾਨਾਂ ਦਾ ਪਰਾਲੀ ਦਾ ਹੈ। ਪਿਛਲੀ ਵਾਰ ਵੀ ਤੇ ਹੋਇਆ ਸੀ, ਉਦੋਂ ਪਿਛਲੀ ਵਾਰ ਵੀ ਇਹੀ ਮੁੱਦਾ। ਜਦੋਂ ਕਿਸਾਨ ਕਹਿੰਦੇ ਆ, ਸਰਕਾਰ ਮੌਕੇ ਤੇ ਵੱਡੇ ਵੱਡੇ ਜੁਰਮਾਨੇ, ਜੇਲ੍ਹਾਂ ਦੇ ਡਰਾਵੇ ਜਾਣੀ ਦੇ ਕੇ ਇਹਨਾਂ ਨੂੰ ਡਰਾਉਂਦੀ ਹੈ। ਅਸੀਂ ਕਿਹਾ ਸੀ ਜਿਹੜੇ ਸਾਨੂੰ ਖੇਤੀ ਸੰਦ ਜਿਹੜੇ ਪਰਾਲੀ ਸਮੇਟਣ ਵਾਲੇ ਮੁਹੱਈਆ ਕੀਤੇ ਜਾਣ। ਇਹ ਪ੍ਰੋਪਰ ਹਾਲ ਤੱਕ ਸਰਕਾਰ ਤੋਂ ਕੋਈ ਪ੍ਰਬੰਧ ਨਹੀਂ ਹੋਇਆ। ਹੁਣ ਅਸੀਂ ਬਾਹਲਾ ਨਹੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਘੱਟੋ ਘੱਟ ਜਿਹੜੀਆਂ ਲਾਈਨਾਂ ਹੈ ਪਰਾਲੀ ਦੀਆਂ ਮਸ਼ੀਨ ਛੱਡਦੀ ਹੈ, ਉਹੀ ਮਚਾਉਣ ਦੀ ਆਗਿਆ ਦੇ ਦਿੱਤੀ ਜਾਵੇ। ਉਹ ਕੋਈ ਪ੍ਰਦੂਸ਼ਣ ਨਹੀਂ ਕਰਦੀ ਤੇ ਇਹਦੇ ਨਾਲ ਵਾਤਾਵਰਨ ਵੀ ਠੀਕ ਰਹੂਗਾ, ਕੋਈ ਧੂੰਆਂ ਕੁਛ ਵੀ ਨਹੀਂ ਹੋਣਾ। ਵੀ ਬਹੁਤਾ ਨਹੀਂ, ਸਰਕਾਰ ਸਾਨੂੰ ਇਹਦੀ ਇਜਾਜ਼ਤ ਦਿੱਤੀ ਜਾਵੇ, ਇੰਨੇ ਬਹੁਤ ਆ ਸਾਡੇ ਵਾਸਤੇ ਤੇ ਇਹੀ ਅਸੀਂ ਮੰਗ ਕਰਦੇ।
ਅੱਛਾ ਸਰ, ਇਸ ਤੋਂ ਅਗਲੀ ਰੂਪਰੇਖਾ ਕੀ ਹੋਏਗੀ ਜੇ ਕੋਈ ਗੱਲਬਾਤ ਨਹੀਂ ਬਣਦੀ?
ਜੇ ਨਹੀਂ ਬਣਦੀ ਤਾਂ ਸਰਕਾਰਾਂ ਦੀ ਜ਼ਿਮੀਂਦਾਰਾਂ ਦੀ ਮਜਬੂਰੀ ਹੈ ਵੀ ਉਹ ਅੱਗ ਲਾਉਣਗੇ, ਹੋਰ ਇਹਨਾਂ ਕੋਲ ਕੋਈ ਚਾਰਾ ਹੀ ਨਹੀਂ। ਜਿਹੜੇ ਝੋਨੇ 'ਚ ਇਹਨਾਂ ਦੀ ਪਰਾਲੀ ਇੰਨੀ ਜ਼ਿਆਦਾ ਹੁੰਦੀ ਹੈ ਵੀ ਇਹਦੇ ਕੋਈ ਹੱਲ ਨਹੀਂ, ਨਾ ਜ਼ਿਮੀਂਦਾਰ ਇਹਨੂੰ ਖੇਤ ਚੋਂ ਬਾਹਰ ਕੱਢ ਸਕਦਾ।
ਜੀ ਹਾਂਜੀ, ਸਾਡੇ ਦਰਮਿਆਨ ਜਗਸੀਰ ਸਿੰਘ ਜੀ ਪੱਤੋ ਹੀਰਾ ਸਿੰਘ ਹੈ। ਬਾਈ ਜੀ, ਜਿਹੜੀ ਅੱਜ ਦੀ ਮੀਟਿੰਗ ਹੈ ਸਰ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਜਾਣਕਾਰੀ ਤਾਂ ਜੀ ਇਹੀ ਆ ਵੀ ਜਿਹੜਾ ਪਰਾਲੀ ਦੀ ਸੰਭਾਲ ਬਾਰੇ ਆ। ਪਰਾਲੀ ਦੀ ਸੰਭਾਲ ਜ਼ਿਮੀਂਦਾਰ ਨੂੰ ਬਹੁਤ ਔਖੀ ਆ। ਸਰਕਾਰ ਉਹਦਾ ਕੋਈ ਮਦਦ ਕਰੇ, ਮਸ਼ੀਨਰੀ ਦੇਵੇ ਸਾਨੂੰ ਵੱਧ ਤੋਂ ਵੱਧ। ਪਿੰਡਾਂ 'ਚ ਇੱਕ ਬੇਲਰ ਆਉਂਦਾ ਗਾ, ਉਹ ਦਿਨ ਬਹੁਤ ਲੱਗਦੇ ਆ, ਫਿਰ ਵੱਡੀ ਮਸ਼ੀਨਰੀ ਜ਼ਿਮੀਂਦਾਰਾਂ ਨੂੰ ਖਰੀਦਣੀ ਪੈਂਦੀ ਆ। ਪਰਾਲੀ ਦੀ ਉਹ ਲੋਡ ਨਹੀਂ ਆਉਂਦੀ ਛੋਟੇ ਟਰੈਕਟਰਾਂ ਤੋਂ। ਸਾਡੀ ਤਾਂ ਮੰਗ ਇਹੀ ਆ ਵੀ ਕੱਲੀਆਂ ਲਾਈਨਾਂ ਹੀ ਸਾਨੂੰ ਦੇ ਦੇਣ ਬਾਲਣ, ਨਾਲ ਤਾਂ ਮਸ਼ੀਨਾਂ ਵਾਲੇ ਸੌਖੇ, ਨਾਲੇ ਜ਼ਿਮੀਂਦਾਰ ਸੌਖਾ, ਉਹਦਾ ਪ੍ਰਦੂਸ਼ਣ ਵੀ ਨਹੀਂ ਹੁੰਦਾ। ਅਮੀਰ ਸਾਡੇ ਮੁਖਤਿਆਰ ਸਿੰਘ ਦੀਨਾ ਨੇ ਦੱਸ ਹੀ ਦਿੱਤਾ, ਸਾਰੀ ਸਾਡੀ ਕਮੇਟੀ ਖੜੀ ਆ ਗਈ ਪਰਾਲੀ ਦੇ ਸੰਭਾਲ ਦੇ ਵਿੱਚ। ਇਹੀ ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਨੂੰ ਜਾਂ ਫਿਰ ਮੁਹੱਈਆ ਕਰਾਵੇ ਮਸ਼ੀਨਰੀ, ਨਹੀਂ ਫਿਰ ਸਾਨੂੰ ਕੱਲੀਆਂ ਲਾਈਨਾਂ ਦੀ ਇਜਾਜ਼ਤ ਦਿੱਤੀ ਜਾਵੇ।
ਪ੍ਰਧਾਨ ਜੀ, ਸਰਕਾਰ ਦਾ ਕੀ ਨੁਕਸਾਨ ਹੁੰਦਾ ਇਹਦੇ ਵਿੱਚ ਜੇ ਆਪਾਂ ਪਰਾਲੀ ਫੂਕਦੇ ਆ? ਕੀ ਦੋਸ਼ ਲਾ ਰਹੀ ਹੈ ਸਰਕਾਰ?
ਦੋਸ਼ ਤਾਂ ਸਰਕਾਰ ਪ੍ਰਦੂਸ਼ਣ ਹੀ ਲਾਉਂਦੀ ਹੈ, ਪ੍ਰਦੂਸ਼ਣ ਫੈਲਾਉਂਦੀ ਹੈ। ਤੇ ਫੈਕਟਰੀਆਂ ਤਾਂ ਉਦੋਂ ਜ਼ਿਆਦੇ ਆ ਜਿਨ੍ਹਾਂ ਨੇ 12 ਮਹੀਨੇ 30 ਦਿਨ ਚੱਲਣਾ ਹੈ। ਤੇ ਜਿਹੜਾ ਧਰਤੀ ਦੇ ਵਿੱਚ ਦੂਜਾ ਪਾਣੀ ਆਉਂਦਾ, ਫੈਕਟਰੀਆਂ ਦਾ ਗੰਦਾ ਪਾਣੀ ਆਉਂਦਾ, ਉਹ ਵੀ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਹੀ ਜਾਂਦਾ। ਉਦੋਂ ਘੱਟ ਪ੍ਰਦੂਸ਼ਣ ਕਿਹਦਾ ਹੈ? ਸਭ ਤੋਂ ਵੱਧ ਪ੍ਰਦੂਸ਼ਣ ਇਹੀ ਕਰਦੀਆਂ, ਫੈਕਟਰੀਆਂ ਕਰਦੀਆਂ। ਆਪਣੇ ਨੇੜੇ ਨੇੜੇ ਫੈਕਟਰੀਆਂ ਨੂੰ ਕਿੰਨੀਆਂ ਜਿੱਥੇ ਡੰਪ ਕੀਤੇ ਵੇ ਇਹਨਾਂ ਦੇ ਅੱਗਾਂ ਲੱਗੀਆਂ ਰੋਜ਼ ਆਉਂਦੀਆਂ, ਉਹ ਦਿਨ ਰਾਤ ਉਹ ਚੱਲਦੀ ਰਹਿੰਦੀ ਹੈ। ਇਹ ਤਾਂ ਆਪਦਾ ਲੱਖਾਂ ਰੁਪਈਆ ਲੈ ਜਾਂਦੇ ਆ, ਕਿਉਂ ਬੀਮਾ ਕੀਤਾ ਹੁੰਦਾ ਹੈ, ਇਹਨਾਂ ਦਾ ਕੋਟਾ ਪੂਰਾ ਹੋ ਜਾਂਦਾ ਹੈ ਤੇ ਕਿਸਾਨਾਂ ਨੂੰ ਕੁਛ ਵੀ ਨਹੀਂ ਦਿੰਦੇ। ਇੱਕ ਕੁਇੰਟਲ ਦਾ 100 ਰੁਪਈਏ ਤੱਕ ਵੀ ਨਹੀਂ ਦਿੱਤਾ ਹਾਲ ਤੱਕ। ਕਿਸਾਨ ਕੀ ਕਰਨ, ਇਹ ਇਹਨਾਂ ਦੀ ਮਜਬੂਰੀ ਹੈ।
ਅੱਛਾ ਸਰ, ਹੁਣੇ ਹੁਣੇ ਰਾਵਣ ਵੀ ਫੂਕਿਆ ਹਨਾ, 5-5 ਫੁੱਟ, ਹਜ਼ਾਰ ਹਜ਼ਾਰ ਫੁੱਟ ਲੰਬੇ ਪਟਾਕੇ ਤੇ ਕਿੰਨਾ ਨੁਕਸਾਨ ਕੀਤਾ, ਕਿੰਨਾ ਪ੍ਰਦੂਸ਼ਣ ਹੋਇਆ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਹੁਣ ਕਿਹੜਾ ਚੱਲਣਾ ਨਹੀਂ ਹੋਣਾ, ਦੀਵਾਲੀ ਆ ਗਈ, ਕਿੰਨੇ ਦਿਨ ਪਟਾਕੇ ਚੱਲਣਗੇ? ਅੱਜ ਤੋਂ ਲੈ ਕੇ ਸ਼ੁਰੂ ਹੀ ਆ, ਚੱਲਦੇ ਆ। ਪ੍ਰਦੂਸ਼ਣ ਤਾਂ ਹਰ ਰੋਜ਼ ਨਿੱਤ ਨਿੱਤ ਹੀ ਹੁੰਦਾ ਹੈ। ਪਰ ਕਿਸਾਨਾਂ ਦਾ ਕਿੰਨਾ ਕੁ ਚੱਲਦਾ ਹੈ? ਵੱਧ ਤੋਂ ਵੱਧ 10 ਜਾਂ 11 ਦਿਨ, ਉਹ ਵੀ ਕਿੰਨਾ ਕੁ ਚਿਰ ਹੁੰਦਾ ਇਹ?
ਜੇ ਪਰਸੈਂਟੇਜ ਦੀ ਗੱਲ ਕਰੀਏ, ਬਹੁਤ ਘੱਟ ਹੈ ਨਾ ਕਿਸਾਨਾਂ ਦਾ ਪ੍ਰਦੂਸ਼ਣ ਕਿੰਨਾ?
ਬਹੁਤ ਘੱਟ ਹੈ ਜੀ। ਇਹ ਲਾਗੇ ਤਾਂ ਵੱਧ ਤੋਂ ਵੱਧ 11% ਵੀ ਨਹੀਂ ਬਣਦਾ ਇਹਨਾਂ ਦਾ ਤੇ 90% ਇਹ ਲਾਉਂਦੇ ਆ ਜਿੰਨੇ ਫੈਕਟਰੀਆਂ ਵਾਲੇ, ਜਿੰਨੇ ਕਾਰਖਾਨੇ ਸਾਰੇ।
ਫੈਕਟਰੀਆਂ ਵਾਲੇ।
ਪਰ ਉਹ ਜ਼ਿਮੀਂਦਾਰ ਤੇ ਆਉਂਦੀ ਆ ਬੋਝ, ਸਾਲ ਬਾਅਦ ਲਾਉਂਦਾ ਇਹ ਵੀ ਵੱਧ ਤੋਂ ਵੱਧ ਇੱਕ ਹਫ਼ਤਾ ਜਾਂ 10 ਦਿਨ ਹੁੰਦਾ।